ਸੋਨੀ, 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 ਆ ਗਿਆ LED TV Sony. Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸੋਨੀ ਇੰਡੀਆ ਲਿਮਟਿਡ ਕੰਪਨੀ ਵੱਲੋਂ ਬਟਾਲਾ ਦੇ ਮਸ਼ਹੂਰ Neelam T.V ਸੈਂਟਰ ਤੇ ਕੀਤੇ ਸੋਨੀ LED ਦੇ ਨਵੇਂ ਮਾਡਲ ਲਾਂਚ। ਅੱਜ ਬਟਾਲਾ 'ਚ ਸ਼ਹਿਰ ਦੇ ਸੋਨੀ ਕੰਪਨੀ ਦੇ ਸਭ ਤੋਂ ਪੁਰਾਣੇ ਤੇ ਮਸ਼ਹੂਰ ਸ਼ੋਰੂਮ Neelam T.V ਸੈਂਟਰ ਤੇ ਸੋਨੀ ਇੰਡੀਆ ਲਿਮਟਿਡ ਦੇ ਪੰਜਾਬ ਦੇ ਬ੍ਰਾਂਚ ਹੈੱਡ ਸ਼੍ਰੀ ਅਸ਼ਵਨੀ ਚੌਧਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੰਪਨੀ ਦੇ ਏਰੀਆ ਮੈਨੇਜਰ ਸ਼੍ਰੀ ਗੌਰਵ ਜੁਨੇਜਾ, ਮੀਡੀਆ ਇੰਚਾਰਜ ਰਜੀਸ਼ ਕੁਮਾਰ ਅਤੇ ਕੰਪਨੀ ਦੇ ਗੁਰਦਾਸਪੁਰ ਦੇ ਡਿਸਟ੍ਰੀਬਿਊਟਰ ਗੌਰਵ ਸਲੋਤਰਾ ਵੱਲੋਂ Neelam T.V ਸੈਂਟਰ ਦੇ ਮਾਲਕ ਅਨਿਲ ਗੁਪਤਾ, ਰਾਜੀਵ ਗੁਪਤਾ ਤੇ ਅਮਨ ਗੁਪਤਾ ਨਾਲ ਕੇਕ ਕੱਟ ਕੇ ਸੋਨੀ ਕੰਪਨੀ ਦੀਆਂ LED ਦੀਆਂ ਬ੍ਰੈਵੀਆ 2 ਸੀਰੀਜ਼ ਤੇ M2 model ਨਵੇਂ ਫੀਚਰਾਂ ਨਾਲ ਲਾਂਚ ਕੀਤੇ। ਇਹ ਮਾਡਲ ਹਨ ਬੇਜ਼ਲਲੈਸ, ਡੋਲਬੀ ਵਿਜ਼ਨ ਅਤੇ ਹੋਰ ਕਈ ਨਵੇਂ ਫੀਚਰਾਂ ਨਾਲ ਕੰਪਨੀ ਨੇ ਮਾਰਕੀਟ ਵਿੱਚ ਉਤਾਰੇ ਹਨ। ਸੋਨੀ ਕੰਪਨੀ ਇਲੈਕਟ੍ਰੋਨਿਕ ਮਾਰਕੀਟ ਵਿੱਚ ਦੁਨੀਆ ਦੀ ਨੰਬਰ 1 ਕੰਪਨੀ ਹੈ, ਜੋ ਹਮੇਸ਼ਾ ਵਧੀਆ ਪਿਕਚਰ ਕੁਆਲਿਟੀ ਤੇ ਸਾਊਂਡ ਕੁਆਲਿਟੀ ਗ੍ਰਾਹਕਾਂ ਨੂੰ ਉਪਲਬਧ ਕਰਵਾਉਂਦੀ ਹੈ ਤੇ ਇਸ ਦੇ ਪ੍ਰੋਡਕਟ ਲੰਮੇ ਸਮੇਂ ਤੱਕ ਚੱਲਦੇ ਹਨ। ਆਓ ਸੁਣਦੇ ਹਾਂ ਉਹਨਾਂ ਦੇ ਮੂੰਹੋਂ ਜ਼ੁਬਾਨੀ ਕਿ ਹੋਰ ਕੀ ਕੀ ਨਵੇਂ ਫੀਚਰ ਲੈ ਕੇ ਆਏ ਹਨ।
ਮੇਰਾ ਨਾਮ ਗੌਰਵ ਜੁਨੇਜਾ ਹੈ, ਮੈਂ ਸੋਨੀ ਇੰਡੀਆ ਤੋਂ ਏਰੀਆ ਮੈਨੇਜਰ ਹਾਂ। ਮੇਰੇ ਨਾਲ ਰਾਜੀਵ ਜੀ ਨੇ, Neelam T.V ਸੈਂਟਰ ਦੇ ਓਨਰ, ਗੋਰੀ ਜੀ ਨੇ ਭਾਜੀ, ਡਿਸਟ੍ਰੀਬਿਊਟਰ ਨੇ ਆਪਣੇ ਕ੍ਰਿਸ਼ਨਾ ਇਲੈਕਟ੍ਰੋਨਿਕਸ ਕਲਾਨੌਰ ਤੋਂ, ਰਜੀਸ਼ ਮਾਰਕੀਟਿੰਗ ਡਿਪਾਰਟਮੈਂਟ। ਅੱਜ ਅਸੀਂ ਸੋਨੀ ਦੇ ਨਵੇਂ ਮਾਡਲ ਲਾਂਚ ਕੀਤੇ ਹੈ। ਨਵੀਂ ਸੀਰੀਜ਼ ਆਈ ਹੈ ਬਰਾਵੀਆ 2 M2 Mark 2 series. ਉਹਦੇ ਵਿੱਚ ਅਸੀਂ 43 ਇੰਚ, 55 ਇੰਚ, 65 ਇੰਚ ਅੱਜ ਲਾਂਚ ਕੀਤੇ ਹੈ। ਇਹਦੇ ਵਿੱਚ ਅਸੀਂ ਨਵੀਂ ਟੈਕਨੋਲੋਜੀ ਦੇ ਨਾਲ ਇਹ ਟੀਵੀ ਆਏ ਨੇ, ਬੇਜ਼ਲਲੈਸ ਟੀਵੀ ਹੋ ਗਏ ਹੈ, ਫਰੇਮਲੈਸ। ਇਸ ਤੋਂ ਇਲਾਵਾ ਡੋਲਬੀ ਐਟਮੋਸ ਜੋ OLED ਦਾ ਫੀਚਰ ਹੈ, ਉਹ ਵੀ ਇਹਦੇ ਵਿੱਚ ਅਸੀਂ ਦਿੱਤਾ ਹੈ। ਇਸ ਤੋਂ ਇਲਾਵਾ ਕਸਟਮਰ ਦੇ ਲਈ ਬਹੁਤ ਵਧੀਆ ਆਫਰਸ ਨੇ, 6000 ਤੱਕ ਕੈਸ਼ਬੈਕ ਹੈ, 1849 ਰੁਪਏ ਤੋਂ ਬਜਾਜ ਦੇ ਉੱਪਰ, HDFC ਦੇ ਉੱਪਰ ਇਹਦੀ ਕਿਸ਼ਤ EMI ਸ਼ੁਰੂ ਹੋ ਜਾਂਦੀ ਹੈ। ਤਾਂ ਅੱਜ ਅਸੀਂ ਸਾਰੇ ਲੋਕਾਂ ਨੂੰ, ਬਟਾਲੇ ਨਿਵਾਸੀਆਂ ਨੂੰ ਕਹਾਂਗੇ ਕਿ ਵੱਧ ਤੋਂ ਵੱਧ ਉਹ ਇਸ ਟੀਵੀ ਨੂੰ ਦੇਖਣ, ਇਹਦੀ ਡੈਮੋ ਲੈਣ ਤੇ ਇਹ ਨੰਬਰ 1 ਟੀਵੀ ਹੈ ਇੰਡਸਟਰੀ ਦੇ ਵਿੱਚ, ਸਾਰਿਆਂ ਨੂੰ ਪਤਾ ਹੈ ਸੋਨੀ ਬਾਰੇ, ਤੇ ਇੱਥੇ ਨੀਲਮ ਟੀਵੀ ਤੇ ਆ ਕੇ ਡੈਮੋ ਲੈ ਸਕਦੇ ਨੇ, ਖਰੀਦ ਸਕਦੇ ਨੇ। Thank you.
ਹਾਂਜੀ। ਅੱਜ ਆਪ ਜੀ ਦੇ ਆਪਣੇ ਸ਼ਹਿਰ ਬਟਾਲਾ ਵਿੱਚ ਬਟਾਲਾ ਸੋਨੀ ਕੰਪਨੀ ਦੇ ਸਭ ਤੋਂ ਪੁਰਾਣੇ ਸ਼ੋਰੂਮ Neelam T.V ਸੈਂਟਰ ਵਿੱਚ ਕੰਪਨੀ ਦੇ ਬ੍ਰਾਂਚ ਮੈਨੇਜਰ ਸ਼੍ਰੀ ਅਸ਼ਵਨੀ ਚੌਧਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੰਪਨੀ ਦੀ ਨਵੀਂ LED ਜਿਹੜੀ M2 model company ਨੇ ਲਾਂਚ ਕੀਤਾ ਹੈ, ਉਹ Neelam T.V ਸੈਂਟਰ ਤੇ ਅੱਜ ਲਾਂਚ ਕੀਤਾ ਗਿਆ, ਜਿਸ ਵਿੱਚ 43 ਇੰਚ M2 model, 55 inch M2 model ਤੇ 65 ਇੰਚੀ ਦੇ M2 model launch ਕੀਤੇ ਗਏ। ਇਸ ਕੰਪਨੀ ਨੇ ਹੁਣ ਕੰਪਨੀ ਦੇ ਜਿਹੜੇ ਪਹਿਲਾਂ ਫਰੇਮ ਵਾਲੇ ਟੀਵੀ ਆਉਂਦੇ ਸੀ, ਹੁਣ ਬੇਜ਼ਲਲੈਸ ਕੰਪਨੀ ਨੇ ਜਿਹੜੀ LED ਦੇ ਦਿੱਤੀ ਹੈ। ਇਹ 'ਚ ਆਡੀਓ ਜਿਹੜੀ ਡੋਲਬੀ ਵਿਜ਼ਨ ਆਡੀਓ ਹੈ, ਨਾਲ ਇਹ 'ਚ ਬਹੁਤ ਹੀ ਵਧੀਆ ਫੀਚਰ ਦਿੱਤੇ ਨੇ। ਤੁਸੀਂ ਸਾਡੇ ਸ਼ੋਰੂਮ ਤੇ ਆਓ ਤੇ ਤੁਹਾਨੂੰ ਕੰਪਨੀ ਦੀ ਪੂਰੀ ਡੈਮੋ ਦਿੱਤੀ ਜਾਏਗੀ। ਸੋਨੀ ਕੰਪਨੀ ਦੀ ਸੇਲ ਜਿਹੜੀ ਹੈ ਅੱਗੇ ਵੀ ਜਾਪਾਨ ਦੀ ਨੰਬਰ 1 ਕੰਪਨੀ ਹੈ, ਇਹ ਵਰਲਡ ਵਾਈਡ ਨੰਬਰ 1 ਕੰਪਨੀ ਹੈ ਤੇ ਸੋਨੀ ਦੀ ਕੁਆਲਿਟੀ ਸਾਰੀ ਦੁਨੀਆ ਜਾਣਦੀ ਹੈ। ਇਸ ਲਈ ਸੋਨੀ ਦਾ LED ਖਰੀਦ ਕੇ Neelam T.V ਸੈਂਟਰ ਤੇ ਇੱਕ ਵਾਰ ਜ਼ਰੂਰ ਆਓ, ਤੁਹਾਨੂੰ ਆਇਆਂ ਨੂੰ ਪੂਰੀ ਡੈਮੋ ਦਿੱਤੀ ਜਾਏਗੀ, ਕੰਪਨੀ ਦੇ ਸਾਰੇ ਫੀਚਰਾਂ ਬਾਰੇ ਜਾਣੂ ਕਰਵਾਇਆ ਜਾਏਗਾ।
ਗਾਹਕਾਂ ਨੂੰ ਕੀ ਕੀ ਫੈਸਿਲਿਟੀ
ਸਾਡੇ ਵੱਲੋਂ ਜਿਹੜੇ ਕੰਪਨੀ ਦੇ ਗ੍ਰਾਹਕ ਨੇ, ਸੋਨੀ ਕੰਪਨੀ ਦੇ ਗ੍ਰਾਹਕ ਨੇ, ਕੰਪਨੀ ਵੱਲੋਂ ਬਜਾਜ ਫਾਈਨੈਂਸ ਕੰਪਨੀ ਤੇ ਕ੍ਰੈਡਿਟ ਕਾਰਡ ਤੇ ਕੈਸ਼ਬੈਕ ਦੀ ਫੈਸਿਲਿਟੀ ਜਿਹੜੀ ਹੈ, ਉਹ ਇਸ ਵੇਲੇ ਦਿੱਤੀ ਜਾ ਰਹੀ ਹੈ। ਜਿਹਦੇ ਵਿੱਚ ਜ਼ੀਰੋ ਵਾਲੀ ਸਕੀਮ ਵੀ ਹੈ। ਬਿਨਾਂ ਕੋਈ ਪੈਸਾ ਦਿੱਤਿਆਂ ਕਸਟਮਰ ਜਿਹੜਾ ਵਾ ਸੋਨੀ ਦੀ LED ਲੈ ਸਕਦਾ। ਇਸ ਦੇ ਨਾਲ ਨਾਲ 18/6 ਦੀ ਸਕੀਮ ਕੰਪਨੀ ਨੇ ਦਿੱਤੀ ਹੈ, ਜਿਸ ਵਿੱਚ ਗਾਹਕ ਇੱਕ ਕਿਸ਼ਤ ਜਿਹੜੀ ਹੈ ਕੰਪਨੀ ਵੱਲੋਂ ਗਾਹਕ ਨੂੰ ਮਾਫ ਕੀਤੀ ਜਾਵੇਗੀ।
ਕਿੰਨੇ ਕਿੰਨੇ ਇੰਚ ਦੀ ਹੈ ਜਿਹੜੀ ਲਾਂਚ ਕੀਤੀ ਅੱਜ?
ਅੱਜ ਕੰਪਨੀ ਵੱਲੋਂ 43 ਇੰਚ, 55 ਇੰਚ ਤੇ 65 ਇੰਚ, 75 ਇੰਚ LED ਜਿਹੜੀ ਹੈ M2 model ਚ ਲਾਂਚ ਕੀਤੀ ਗਈ ਹੈ।